ਫਿਰੋਜ਼ਪੁਰ ਜ਼ਿਲ੍ਹੇ ਦੀ ਪਹਿਲੀ ਫੋਰ ਡੀ ਅਲਟਰਾਸਾਊਂਡ ਮਸ਼ੀਨ ਅਤੇ ਇਕੋ ਮਸ਼ੀਨ ਜੋ ਕਿ ਅਸੀਂ ਆਪਣੇ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ।
ਤੇ ਇਹਨਾਂ ਨੇ ਇੰਨਾ ਤੁਹਾਨੂੰ ਸਹੂਲਤ ਦਿੱਤੀ ਹੈ ਤੇ ਇਹਨਾਂ ਨੂੰ ਉਹਨੇ
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਸਿਹਤ ਸਹੂਲਤ ਨਾਲ ਇੱਕ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਸੋ ਲਗਾਤਾਰ ਜੁੜੇ ਰਹਿਣਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਵਾਲਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ ਆਰਿਫ਼ਕੇ ਦੀ ਇੱਕ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ, ਜਿੱਥੇ ਕਿ ਜ਼ਿਲ੍ਹੇ ਦੀ ਪਹਿਲੀ ਫੋਰ ਡੀ ਅਲਟਰਾਸਾਊਂਡ ਮਸ਼ੀਨ ਉਹਨਾਂ ਆਰਿਫ਼ਕੇ ਅਮਨਜੀਤ ਮਲਟੀ ਸਪੈਸ਼ਲਿਟੀ ਹਸਪੀਟਲ, ਜਿਹੜੇ ਦਿਲ ਦੇ ਵੱਡੇ test, echo cardiography, dialysis machine ਚੌਵੀ ਘੰਟੇ ਤੇ ਖਾਸ ਤੌਰ ਤੇ ਸੰਡੇ ਵੀ ਉਪਲਬਧ ਹੈਗੀ। ਚੌਵੀ ਘੰਟੇ ਐਮਰਜੈਂਸੀ ਹਰੇਕ ਤਰ੍ਹਾਂ ਦੀ ਸਹੂਲਤ, ਡਾਕਟਰੀ ਟੀਮ ਹਰੇਕ ਤਰ੍ਹਾਂ ਦੇ ਇਲਾਜ ਕਰੇਗੀ, ਐਂਬੂਲੈਂਸ ਸਹੂਲਤ। ਸੋ ਇਸ ਮੌਕੇ ਤਸਵੀਰਾਂ ਦੇਖਦੇ ਹਾਂ ਤੇ ਕਰਦੇ ਹਾਂ ਗੱਲਬਾਤ।
ਦੋਸਤੋ, ਮੈਂ doctor Amanjit, Amanjit multi speciality hospital Arifke, ਜੋ ਕਿ ਇੱਕ ਸਾਡਾ ਨਾਅਰਾ ਚੱਲ ਰਿਹਾ ਤੁਹਾਡੀ ਸਿਹਤ ਸਾਡੀ ਜ਼ਿੰਮੇਵਾਰੀ ਦੇ ਤਹਿਤ ਅੱਜ ਅਸੀਂ ਆਪਣੇ ਹਸਪੀਟਲ ਦੇ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਦੀ ਪਹਿਲੀ ਫੋਰ ਡੀ ਅਲਟਰਾਸਾਊਂਡ ਮਸ਼ੀਨ ਅਤੇ ਇਕੋ ਮਸ਼ੀਨ ਜੋ ਕਿ ਅਸੀਂ ਆਪਣੇ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ, ਜਿਸ ਦਾ ਉਦਘਾਟਨ ਅੱਜ ਅ, ਸਰਦਾਰ ਭੁਪਿੰਦਰ ਸਿੰਘ SSP ਫਿਰੋਜ਼ਪੁਰ ਉਹਨਾਂ ਵੱਲੋਂ ਕੀਤਾ ਗਿਆ ਹੈ। ਜੋ ਕਿ ਹੁਣ ਅਸੀਂ ਇੱਥੇ ਆਪਣੇ ਆਸ ਪੜਾ- ਅ, ਆਸ-ਪਾਸ ਦੇ ਲੋਕਾਂ ਲਈ ਮਤਲਬ ਇੱਕ ਬਿਹਤਰ ਅ, ਸਿਹਤ ਸੇਵਾਵਾਂ ਲੈ ਕੇ ਆਏ ਹਾਂ, ਜਿਨ੍ਹਾਂ ਦੇ ਵਿੱਚ ਅਸੀਂ ਮਤਲਬ ਇੱਕ ਥ੍ਰੀ ਡੀ ਫੋਰ ਡੀ ਅਲਟਰਾਸਾਊਂਡ ਜਿਹੜੀ ਕਿ ਸਾਨੂੰ ਇੱਥੋਂ ਤੀਹ ਚਾਲੀ ਚਾਲੀ ਕਿਲੋਮੀਟਰ ਦੂਰ ਜਾ ਕੇ ਕਰਵਾਉਣੀ ਪੈਂਦੀ ਸੀ। ਉਸ ਦੇ ਨਾਲ ਨਾਲ ਸਾਡੇ ਕੋਲੇ ਜਿਹੜੇ ਇਹ ਰੇਡੀਓਲੋਜਿਸਟ ਡਾਕਟਰ ਆ, M B B S M D radiologist, ਉਹ ਵੀ ਚੌਵੀ ਘੰਟੇ ਆ। ਇਹ ਜਿਹੜੀ ਅਲਟਰਾਸਾਊਂਡ ਮਸ਼ੀਨ ਆ ਚੌਵੀ ਆਵਰ ਵਿਦ ਸੰਡੇ ਨੂੰ ਵੀ, ਐਤਵਾਰ ਨੂੰ ਵੀ ਇਹ ਮਸ਼ੀਨ ਚੱਲੂਗੀ। ਉਹਦੇ ਨਾਲ ਨਾਲ ਜਿਹੜੀ ਸਾਡੀ ਇਕੋ ਦੀ ਮਸ਼ੀਨ ਆ, ਇਕੋ ਹਾਰਟ ਦੀ ਇਕੋ ਆਪਾਂ ਕਰਾਉਣ ਵਾਸਤੇ ਆਪਾਂ ਨੂੰ ਅਹ, ਮਤਲਬ ਦੂਰ ਦਰਾਡੇ ਜਾਣਾ ਪੈਂਦਾ, ਜਿਹੜਾ ਕਿ ਇੱਕ ਆਪਾਂ ਨੂੰ ਅੱਜ ਕੱਲ੍ਹ ਆਮ ਹੀ ਚੱਲ ਰਿਹਾ ਕਿ ਹਾਰਟ ਦੇ ਜਿਹੜੇ ਆ ਮਤਲਬ ਹਾਰਟ ਅਟੈਕ ਬਹੁਤ ਜ਼ਿਆਦਾ ਲੋਕਾਂ ਨੂੰ ਆ ਰਿਹਾ ਹੈ ਕਿ ਉਹਦੇ ਬਾਬਤ ਕਈ ਵਾਰੀ ਲੋਕੀ ਦੂਰ ਜਾਣ ਦਾ ਕਰਕੇ ਤੇ ਆਪਣਾ ਇਲਾਜ ਤੋਂ ਵਾਂਝੇ ਰਹਿ ਕੇ ਤੇ ਆਪਣਾ ਸਰੀਰ ਦਾ ਨੁਕਸਾਨ ਹੋ ਜਾਂਦਾ ਹੈ। ਉਹ ਚੀਜ਼ ਦੇ ਨਾਲ ਨਾਲ ਅਸੀਂ ਇਹ ਇੱਕ ਇਕੋ ਵਾਲੀ ਮਸ਼ੀਨ ਵੀ ਇੱਥੇ ਨਾਲ ਲੈ ਕੇ ਆਏ ਆ, ਜੋ ਕਿ ਦਿਲ ਦੀ ਇਕੋ ਕਰਦੀ ਆ। ਉਸ ਦੇ ਨਾਲ ਨਾਲ ਮਤਲਬ ਅਸੀਂ ਇੱਕ ਲੀਵਰ ਦੀ ਫਾਈਬਰੋ ਸਕੈਨ ਫਾਈਬਰੋ ਸਕੈਨ ਜਿਹੜੀ ਲੀਵਰ ਦੀ ਪੂਰਾ ਡੂੰਘਾਈ ਤੱਕ ਜਿਹੜਾ ਲੀਵਰ ਦਾ ਜਿਹੜਾ ਮੇਨ ਟੈਸਟ ਹੈ, ਇੱਕ ਆਮ ਆਪਾਂ ਖੂਨ ਦੇ ਟੈਸਟ ਕਰਦੇ ਆ, ਇਹ ਇੱਕ ਸਕੈਨਿੰਗ ਰਾਹੀਂ ਇੱਕ ਟੈਸਟ ਕੀਤਾ ਜਾਂਦਾ ਹੈ, ਇੱਕ ਫਾਈਬਰੋ ਸਕੈਨ ਜਿਸ ਨੂੰ ਆਪਾਂ ਕਹਿ ਦਿੰਦੇ ਆ ਵੀ ਜਿਹੜਾ ਲੀਵਰ ਆ ਮਤਲਬ ਸ਼ਰਾਬ ਨਾਲ ਜਾਂ ਮਤਲਬ ਹੋਰ ਕਾਲੇ ਪੀਲੀਏ ਨਾਲ ਕਿਸੇ ਵੀ ਚੀਜ਼ ਕਾਰਨ ਕਿ ਲੀਵਰ ਨੂੰ ਪ੍ਰੋਬਲਮ ਆਉਂਦੀ ਆ, ਉਹਦੇ ਵਾਸਤੇ ਆਪਾਂ ਇਹ ਫਾਈਬਰੋ ਸਕੈਨ ਕਰਦੇ ਆ। ਫਾਈਬਰੋ ਸਕੈਨ ਇੱਕ ਲੀਵਰ ਦੀ ਪੂਰੀ ਡੂੰਘਾਈ ਤੱਕ ਜਾਂਚ ਕਰਦੀ ਆ।
ਉਸ ਦੇ ਨਾਲ ਅਸੀਂ ਅੱਜ ਜਿਹੜਾ ਇੱਕ ਆਪਣੀ ਡਾਇਲਸਿਸ ਵਾਲੀ ਮਸ਼ੀਨ ਆ, ਉਹਦਾ ਵੀ ਅਸੀਂ ਅੱਜ ਅ, ਉਦਘਾਟਨ ਕੀਤਾ ਮਸ਼ੀਨ ਦਾ। ਉਸ ਦੇ ਨਾਲ ਨਾਲ ਅ, ਸਾਡੇ ਕੋਲ ਜਿੱਦਾਂ ਮਤਲਬ ਐਕਸ-ਰੇ ਤਾਂ ਆਮ ਹੀ ਆਪਾਂ ਮਤਲਬ ਕਹਿ ਦਿੰਦੇ ਆ ਕਿ ਅਸੀਂ ਐਕਸ-ਰੇ ਕਰਵਾ ਕੇ ਆਏ ਆ ਜੀ, ਅਸੀਂ ਕਲਰ ਐਕਸ-ਰੇ ਕਰਾਇਆ। ਉਹਦੇ ਨਾਲ ਨਾਲ ਅਸੀਂ ਇੱਕ ਅੱਗੇ ਸੀਆਰ ਸੀਗਾ, ਹੁਣ ਅਸੀਂ ਡੀਆਰ ਜਿਹੜੀ ਮਤਲਬ ਲੇਟੈਸਟ ਤਕਨੀਕ ਆ, ਜਿਹਦੇ ਵਿੱਚ ਚਾਲੀ ਤੋਂ ਅ, ਬਿਆਲੀ ਪਰਸੈਂਟ ਜਿਹੜੇ ਕੈਂਸਰ ਦੀਆਂ ਕਿਰਨਾਂ ਬਹੁਤ ਹੀ ਮਤਲਬ ਪੇਸ਼ੈਂਟ ਤੇ ਘੱਟ ਪੈਂਦੀਆਂ, ਤਰਤਾਲੀ ਪਰਸੈਂਟ ਕਿਰਨਾਂ ਕੈ- ਕੈਂਸਰ ਵਾਲੀਆਂ ਜਿਹੜੀਆਂ ਮਰੀਜ਼ ਨੂੰ ਘੱਟ ਪੈਂਦੀਆਂ ਨੇ ਇਹ ਡੀਆਰ ਸਿਸਟਮ ਦੇ ਨਾਲ। ਇੱਕ ਇਹ ਬਹੁਤ ਨਵੀਂ ਟੈਕਨੋਲੋਜੀ ਹੈ, ਇਹ ਵੀ ਆਪਣੇ ਏਰੀਏ ਦੇ ਮਤਲਬ ਵੀਹ ਤੀਹ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਕਿਤੇ ਵੀ ਆਪਾਂ ਨੂੰ ਇਹ ਚੀਜ਼ ਨਹੀਂ ਮਿਲਦੀ। ਇਹ ਵੀ ਸਾਡੀ ਚੌਵੀ ਘੰਟੇ ਤੇ ਲਿਖਤੀ ਰਿਪੋਰਟ ਆ ਰੇਡੀਓਲੋਜਿਸਟ ਦੁਆਰਾ ਦਿੱਤੀ ਜਾਂਦੀ ਹੈ ਨਾਲ ਤੇ ਨਾਲ ਹੀ ਇਹ ਮੋਬਾਈਲ ਤੇ ਵੀ ਸਾਡਾ ਇੱਕ ਸੌਫਟਵੇਅਰ ਜੋ ਚੱਲਦਾ ਹੈ ਕਿ ਆਪਣੇ ਮੋਬਾਈਲ ਦੇ ਵਿੱਚ ਸਿੱਧੀ ਡਾਇਰੈਕਟ ਇਹ ਰਿਪੋਰਟ ਅਸੀਂ ਭੇਜਦੇ ਹਾਂ। ਦੂਜਾ ਨਾਲ ਅ, ਸਾਡੇ ਇੱਥੇ ਮਤਲਬ ਅ, ਜਿਹੜੀ ਅਲਟਰਾਸਾਊਂਡ ਵਾਲੀ ਮਸ਼ੀਨ ਆ, ਉਹ ਡਾਕਟਰ ਸਾਹਿਬ ਜਿਹੜੇ ਸਾਡੇ ਮਤਲਬ ਚੌਵੀ ਘੰਟੇ ਇੱਥੇ ਰਹਿੰਦੇ ਆ, ਹੋਸਟਲ ਦੇ ਵਿੱਚ ਹੀ ਰਹਿੰਦੇ, ਜਿਵੇਂ ਐਮਡੀ ਗਾਇਨੀਕੋਲੋਜਿਸਟ ਆ ਤੇ ਐਮਡੀ ਰੇਡੀਓਲੋਜਿਸਟ, ਉਹ ਸਾਡੇ ਕੋਲੇ ਇੱਥੇ ਹੀ ਰਹਿੰਦੇ ਨੇ ਹੋਸਟਲ ਦੇ ਵਿੱਚ। ਰਾਤ ਨੂੰ ਆਪਾਂ ਨੂੰ ਕਿਤੇ ਵੀ ਐਮਰਜੈਂਸੀ ਪੈ ਜੇ, ਅੱਗੇ ਆਪਾਂ ਨੂੰ ਦੂਰ ਦਰਾਡੇ ਜਾਂ ਕਿਤੇ ਆਪਾਂ ਨੂੰ ਫਿਰੋਜ਼ਪੁਰ ਦੇ ਵਿੱਚ ਰਾਤ ਨੂੰ ਉਹ ਚੀਜ਼ਾਂ ਨਹੀਂ ਮਿਲਦੀਆਂ, ਆਪਾਂ ਨੂੰ ਇੱਥੇ ਚੌਵੀ ਘੰਟੇ ਐਮਰਜੈਂਸੀ ਦੇ ਤੌਰ ਤੇ ਰਾਤ ਨੂੰ ਵੀ ਆਪਾਂ ਅਲਟਰਾਸਾਊਂਡ ਕਰ ਸਕਦੇ ਹਾਂ। ਤੇ ਇਹ ਜਿਹੜੀ ਆ ਅਲਟਰਾਸਾਊਂਡ ਆ, ਹੁਣ ਅਸੀਂ ਐਤਵਾਰ ਵਾਲੇ ਦਿਨ ਵੀ ਅ, ਮਤਲਬ ਐਮਰਜੈਂਸੀ ਕਰਿਆ ਕਰਾਂਗੇ। ਉਸ ਦਾ ਕਾਰਨ ਕੀ ਹੈ ਕਿ ਜਿਵੇਂ ਕੋਈ ਨੌਕਰੀ ਵਾਲੇ ਜਾਂ ਨੌਕਰੀ ਤੇ ਛੁੱਟੀ ਵਾਲੇ ਦਿਨ ਆ ਕੇ ਆਪਦੀ ਅਲਟਰਾਸਾਊਂਡ ਕਰਾ ਲੈਂਦੇ ਆ, ਜਿਹੜੇ ਜੌਬ ਕਰਦੇ ਆ ਉਹਨਾਂ ਵਾਸਤੇ ਹਮੇਸ਼ਾ ਹੀ ਇਹ ਪ੍ਰੋਬਲਮ ਹੁੰਦੀ ਆ, ਕਿਉਂਕਿ ਉਹਨਾਂ ਕੋਲੇ ਜਿਹੜਾ ਟਾਈਮ ਹੁੰਦਾ ਹੈ ਡਿਊਟੀ ਦਾ ਪੰਜ ਵਜੇ ਤੋਂ ਬਾਅਦ ਜਾਂ ਸਵੇਰੇ ਨੌਂ ਵਜੇ ਤੋਂ ਪਹਿਲਾਂ ਹੁੰਦਾ ਹੈ, ਤੇ ਇਹਨਾਂ ਦੋਨਾਂ ਟਾਈਮਾਂ ਦੇ ਵਿੱਚ ਕੋਈ ਵੀ ਆਪਣੀ ਅਲਟਰਾਸਾਊਂਡ ਮਸ਼ੀਨ ਨਹੀਂ ਚੱਲਦੀ ਹੁੰਦੀ। ਇਸ ਕਰਕੇ ਅਸੀਂ ਐਤਵਾਰ ਵੀ ਆਪਣੀ ਅਲਟਰਾਸਾਊਂਡ ਮਸ਼ੀਨ, ਈਕੋ ਵਾਲੀ ਮਸ਼ੀਨ ਤੇ ਫਾਈਬਰੋ ਸਕੈਨ ਅਸੀਂ ਐਤਵਾਰ ਵਾਲੇ ਦਿਨ ਵੀ ਕਰਾਂਗੇ। ਫਿਰ ਸਾਡਾ ਅੱਗੇ ਮਤਲਬ ਆ ਰੇਟ ਲਿਸਟ ਆ ਗਈ ਇਹਨਾਂ ਦੀ। ਇਹ ਜਿਹੜੀ ਸਾਡੀ three D four D ultrasound machine ਆ, ਇਹਦੇ ਵਿੱਚ ਜਿੰਨੀਆਂ ਵੀ ਪ੍ਰੈਗਨੈਂਸੀ ਵਾਲੀਆਂ ਅਲਟਰਾਸਾਊਂਡ ਹੋਣਗੀਆਂ ਜਾਂ ਨਾਰਮਲ ਸਕੈਨਿੰਗ ਹੋਣਗੀਆਂ, ਉਹਨਾਂ ਦਾ ਰੇਟ ਅਸੀਂ ਅ, ਸਿਰਫ ਇੱਕ ਵਾਜਬ ਹੀ ਰੱਖਿਆ, ਮਤਲਬ ਆਮ ਸੈਂਟਰਾਂ ਨਾਲੋਂ ਜਿਹੜੇ ਅ, ਸੈਂਟਰ ਆ ਮਤਲਬ ਉਹਨਾਂ ਨਾਲੋਂ ਅਸੀਂ ਘੱਟ ਰੱਖਿਆ ਹੈ। ਉਹਦਾ ਅ, ਮਤਲਬ ਇੱਕ ਆਪਾਂ ਆਰਐਫਕੇ ਤੋਂ ਜਾ ਕੇ ਫਿਰੋਜ਼ਪੁਰ ਜਾਣਾ ਹੈ ਤੇ ਆਪਣਾ ਪੰਜ ਸੱਤ ਸੌ ਦਾ ਜਿਹੜਾ ਮਤਲਬ ਗੱਡੀ ਦਾ ਡੀਜ਼ਲ ਦਾ ਜਾਂ ਉਹ ਚੀਜ਼ਾਂ ਖਰਚਾ ਪੈ ਜਾਂਦਾ ਸੀ ਆਪਾਂ ਨੂੰ। ਸਕੈਨਿੰਗ ਜਾ ਕੇ ਉੱਥੇ ਜਿਹੜੀ ਅੱਠ ਸੌ ਵਾਲੀ ਦੋ ਹਜ਼ਾਰ ਪੰਦਰਾਂ ਸੌ ਦੇ ਵਿੱਚ ਪੈਂਦੀ ਸੀ, ਉਹ ਆਪਾਂ ਨੂੰ ਸਕੈਨਿੰਗ ਹੁਣ ਸਿਰਫ ਇੱਥੇ ਅੱਠ ਸੌ ਰੁਪਏ ਦੇ ਵਿੱਚ ਹੀ ਮਿਲੂਗੀ। ਤੇ ਆਪਾਂ ਕਿਸੇ ਟਾਈਮ ਵੀ ਸਾਡੀ ਵੈਬਸਾਈਟ ਤੇ ਜਾ ਕੇ ਤੁਸੀਂ ਮਤਲਬ ਆਪਣੀ ਅਪਾਇੰਟਮੈਂਟ ਬੁੱਕ ਕਰਵਾ ਕੇ ਤੇ ਉਹ ਉਸੇ ਟਾਈਮ ਹੀ ਕਰਵਾ ਲਓ, ਨਾ ਹੁਣ ਤੁਹਾਨੂੰ ਕੋਈ ਵੇਟ ਕਰਨ ਦੀ ਜ਼ਰੂਰਤ ਆ, ਨਾ ਤੁਹਾਡਾ ਪੂਰਾ ਦਿਨ ਖਰਾਬ ਹੀ ਨਹੀਂ ਹੁੰਦਾ। ਇਹ ਅਸੀਂ ਅੱਜ ਨਵੀਆਂ ਨਵੀਆਂ ਚੀਜ਼ਾਂ ਜਿਹੜੀਆਂ ਲੈ ਕੇ ਆਏ ਹਾਂ। ਦੂਜਾ ਨਾਲ ਅਸੀਂ ਅੱਜ ਅ, ਜਿਹੜੇ ਸਾਡੇ ਕੋਲ ਇਲਾਕਾ ਨਿਵਾਸੀ ਜਿੰਨੇ ਵੀ ਤੇ ਸਰਦਾਰ ਭੁਪਿੰਦਰ ਸਿੰਘ ਐਸਐਸਪੀ, ਸਾਡੇ ਪ੍ਰੈਸ ਰਿਪੋਰਟਰ ਜਿਹੜੇ ਫਿਰੋਜ਼ਪੁਰ ਤੋਂ ਜਿਹੜੇ ਸਾਡੇ ਕੋਲ ਆਏ ਆ, ਸਾਡੇ ਲੋਕਲ ਥਾਣਾ ਐਸਐਚਓ ਸਾਹਿਬ, ਅਸੀਂ ਉਹਨਾਂ ਦਾ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਹਸਪਤਾਲ ਦੀ ਟੀਮ ਵੱਲੋਂ ਉਹਨਾਂ ਦਾ ਬਹੁਤ ਅ, ਧੰਨਵਾਦ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਅਸੀਂ ਨਵੀਂ ਚੀਜ਼ ਲੈ ਕੇ ਆਉਣੇ ਆ ਤੇ ਉਹਦੀ ਤੁਹਾਨੂੰ ਅਸੀਂ ਅਪਡੇਟ ਦਿੰਦੇ ਰਵਾਂਗੇ। ਆਹ ਸਕੈਨਿੰਗ ਦੇ ਬਾਰੇ ਵੀ, ਇਹਨਾਂ ਚੀਜ਼ਾਂ ਬਾਰੇ ਵੀ ਅਸੀਂ ਰੋਜ਼ ਦੀ ਰੋਜ਼ ਤੁਹਾਨੂੰ ਨਵੀਂ ਤੋਂ ਨਵੀਂ ਕੋਈ ਅਪਡੇਟ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹਨਾਂ ਨੇ ਇੰਨਾ ਤੁਹਾਨੂੰ ਸਹੂਲਤ ਦਿੱਤੀ ਹੈ ਤੇ ਇਹਨਾਂ ਨੂੰ ਓਨੇ ਪੈਸੇ ਮੁੜ ਵੀ ਆਉਣਗੇ ਕਿ ਨਹੀਂ?
ਸਹੀ ਗੱਲ ਹੈ।
ਖਾਲੀ ਸੇਵਾ ਹੀ ਕਰ ਰਹੇ ਆ। ਮੈਂ ਉਹਨਾਂ ਨੂੰ ਦੋ ਤਿੰਨ ਵਾਰੀ ਪੁੱਛਿਆ ਸੀਗਾ ਵੀ ਮੈਂ ਕਿਹਾ ਵੀ ਜੇ ਪੈਸੇ ਨਹੀਂ ਮੁੜ ਰਹੇ, ਫਿਰ ਤੁਸੀਂ ਆਹ ਕੰਮ ਕਰ ਕੀ ਰਹੇ ਹੋ? ਮੈਨੂੰ ਸਮਝ ਨਹੀਂ ਆ ਰਹੀ ਸੀ। ਆਪਾਂ ਹਿਸਾਬ ਕਿਤਾਬ ਲਾਉਣੀ ਆ। ਮੈਂ ਕਿਹਾ ਫਿਰ ਇਹਦਾ ਜੱਟਾਂ ਵਾਲਾ ਹਿਸਾਬ ਹੀ ਹੋਣਾ ਹੈ ਵੀ ਪੰਜਾਹ ਲੱਖ ਦਾ ਕਿੱਲਾ ਲੈ ਕੇ ਉਹ ਪੰਜਾਹ ਹਜ਼ਾਰ ਠੇਕਾ ਵਧੀਆ ਰੱਖੀ ਹੈ। ਆ ਸਾਰੀ ਜਿਹੜੀ ਸਕੈਨ ਵਗੈਰਾ ਜਿਹੜਾ ਲੇਟੈਸਟ ਮਸ਼ੀਨ ਹੈ ਤੇ ਉੱਥੇ ਇਹਨਾਂ ਦੇ ਡਾਕਟਰ ਸਾਰੇ ਪੂਰੇ ਵੈਲ ਕੁਆਲੀਫਾਈਡ ਡਾਕਟਰਸ ਹੈ, ਜਿਹੜੇ ਇੰਨੇ ਵਧੀਆ ਡਾਕਟਰਸ ਆਪਾਂ ਨੂੰ ਜੇ ਸਿਵਲ ਹਸਪੀਟਲ 'ਚ ਆਪਾਂ ਨੂੰ ਜਿੰਨਾ ਵੀ ਇੰਨੀਆਂ ਵਧੀਆ ਸੇਵਾਵਾਂ, ਤੁਹਾਡੀਆਂ ਸਿਹਤ ਸੇਵਾਵਾਂ ਤੁਹਾਨੂੰ ਇਲਾਕੇ ਨੂੰ ਇਸ ਹਸਪੀਟਲ 'ਚ ਡਾਕਟਰ ਸਾਹਿਬ ਵੱਲੋਂ ਦਿੱਤੀਆਂ ਜਾ ਰਹੀਆਂ।
ਕਿਉਂਕਿ ਮੇਰਾ ਵੀ ਅਸੀਂ ਵੀ ਪੱਤਰਕਾਰ, ਅਸੀਂ ਆਉਂਦੇ ਜਾਂਦੇ ਰਹਿੰਦੇ ਹਸਪਤਾਲਾਂ ਦੇ ਵਿੱਚ ਤੇ ਇੰਨੀਆਂ ਟੈਕਨੋਲੋਜੀ ਵਾਲੀਆਂ ਅਹ, ਜਿਹੜੀਆਂ ਮਸ਼ੀਨਾਂ ਨੇ, ਅਕਸਰ ਹੀ ਕਿਸੇ ਹਸਪਤਾਲਾਂ 'ਚ ਹੁੰਦੀਆਂ ਨੇ ਤੇ ਅਸੀਂ ਦੇਖ ਕੇ ਆਏ, ਸਾਰਾ ਵਿਜ਼ਿਟ ਕਰਕੇ ਆਏ ਹਾਂ। ਅੱਛਾ ਲੱਗਿਆ ਹੈ ਕਿ ਇਹਨਾਂ ਨੇ ਬਹੁਤ।